ਮਹਿਤਪੁਰ ਦੇ ਨੇੜੇ ਪਿੰਡ ਅਵਾਣ ਖਾਲਸਾ ਵਿਖੇ ਦਰਬਾਰ ਬਾਬਾ ਮਸਤ ਵਲੀ ਜੀ ਦੇ ਅਸਥਾਨ ਤੇ ਸਾਲਾਨਾ ਮੇਲਾ ਸਮੂਹ ਸੰਗਤਾਂ, ਸਮੂਹ ਐਨ ਆਰ ਆਈ ਵੀਰਾਂ, ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਬਾਬਾ ਮੂਲ ਰਾਜ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਗਾਇਕ ਲਾਭ ਹੀਰਾ ਨੇ ਹਾਜ਼ਰੀ ਭਰੀ। ਇਸ ਤੋਂ ਇਲਾਵਾ ਹੋਰ ਵੀ ਕਲਾਕਾਰਾਂ ਨੇ ਸ਼ਿਰਕਤ ਕੀਤੀ। ਲੰਗਰ ਅਤੁੱਟ ਵਰਤਾਇਆ ਗਿਆ। ਮੇਲੇ ਦੇ ਅਖੀਰ ਵਿੱਚ ਲਖਵਿੰਦਰ ਸਿੰਘ ਨੇ ਸੰਗਤਾਂ ਦਾ ਧੰਨਵਾਦ ਕੀਤਾ। ਰਿਪੋਰਟ ਸੁਰਿੰਦਰ ਛਾਬੜਾ, ਸੀਨੀਅਰ ਪੱਤਰਕਾਰ, ਮਹਿਤਪੁਰ, ਕੈਮਰਾਮੈਨ ਪਵਨ ਕੁਮਾਰ, ਮਹਿਤਪੁਰ।
ਦਾਤਾ ਹੈ ਜਗਤ ਦਾ ਵਾਲੀ, ਦਾਸ ਤੇਰੀ ਗਾਵੇ ਕਵਾਲੀ, ਉਦਾਸ ਤੇਰੀ ਗਾਵੇ ਕਵਾਲੀ। ਤੂੰ ਨਾ ਕਰੇ ਦਾਤਾ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜਿੰਦ
ਜੋਗੀ ਵਾਣੀ ਫੇਰੀ,
ਜੋਗੀ ਬਾਣੀ ਫੇਰੀ।
ਆਈ ਜਵਾਨੀ ਤੂੰ ਤੇ ਭੁੱਲਿਆ ਰੱਬ ਨੂੰ,
ਆਈ ਜਵਾਨੀ ਤੂੰ ਤੇ ਭੁੱਲਿਆ ਰੱਬ ਨੂੰ,
ਆਈ ਜਵਾਨੀ ਤੂੰ ਤੇ ਭੁੱਲਿਆ ਰੱਬ ਨੂੰ,
ਆਈ ਜਵਾਨੀ ਤੂੰ ਤੇ ਭੁੱਲਿਆ ਰੱਬ ਨੂੰ।
ਉਸ ਤੇ ਝੁੱਲੀ ਯਾਰ ਹਨੇਰੀ ਤੋਤਾ
ਐਵੇਂ ਨੀ ਬੋਲਦਾ, ਨਹੀਂ ਬੋਲਦਾ ਤੋਤਾ, ਐਵੇਂ ਨੀ ਬੋਲਦਾ, ਉਹ ਨਹੀਂ ਬੋਲਦਾ ਤੋਤਾ, ਐਵੇਂ ਨੀ ਬੋਲਦਾ, ਉਹ ਤੋਤਾ ਐਵੇਂ ਨੀ ਬੋਲਦਾ, ਬੋਲਦਾ ਤੋਤਾ ਐਵੇਂ।
ਉਹ ਨਹੀਂ ਬੋਲਦਾ,
ਤੱਕਦਾ ਰਹਿਮਤਾਂ ਤੇਰੀਆਂ ਨੂੰ, ਉਹ ਬਾਹੋਂ ਫੜ ਕੇ ਕਦੇ ਨਾ ਮੈਨੂੰ ਛੋੜੀ, ਬਾਹੋਂ ਫੜ ਕੇ ਕਦੇ ਨਾ ਮੈਨੂੰ ਛੋੜੀ, ਲੋਕੀ ਮੈਨੂੰ ਤੇਰਾ ਆਖਦੇ ਓ ਮੇਰੇ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਸਾਈਂ ਮੂਲ ਰਾਜ ਜੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਮਾਇਆ ਭੇਟ ਹੋਈ ਹੈ। ਬਾਬਾ ਜੀ ਆਪਣੇ ਦਰ ਉੱਪਰ ਨੂੰ ਚੜ੍ਹਦੀਆਂ ਕਲਾਂ ਬਖਸ਼ ਕਰਨ, ਸਾਰੇ ਕਾਰਜ ਰਾਸ ਕਰਨ, ਦੇਸ਼ ਵਿਦੇਸ਼ ਵਿੱਚ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਜੈ ਮਸਤਾਂ ਦੀ, ਜੈ ਪੀਰਾਂ।
ਲੋਕੀ ਮੈਨੂੰ ਤੇਰਾ ਆਖਦੇ ਓ ਮੇਰੇ ਬਾਬਾ।
ਮੈਂ ਰਿਕਾਰਡਿੰਗ ਕਰ ਦਿੰਦਾ।
ਮਰਜੀ ਅੱਜ ਤੋਂ ਬਾਅਦ ਵੀ ਤੁਸੀਂ ਇਹ ਮੇਲਾ ਦੇਖ ਸਕਦੇ ਆ, ਜਦੋਂ ਮਰਜੀ ਇਹਨਾਂ ਦਾ YouTube ਤੇ Punjabi Mele tv ਲਾ ਕੇ ਤੇ ਆਪਣਾ ਮੇਲਾ ਦੇਖੋ। ਔਰ ਹੋਰ ਵੀ ਮੇਲਿਆਂ ਨੂੰ ਵੀ ਬਹੁਤ ਜ਼ਿਆਦਾ ਕਵਰੇਜ ਕਰਦੇ ਆ। ਬਹੁਤ ਸਾਡੇ ਪੁਰਾਣੇ ਮਿੱਤਰ ਆ, ਕਈ ਸਾਲਾਂ ਤੋਂ ਇੱਥੇ ਆ ਕੇ ਸੇਵਾ ਕਰਨ ਦੇ ਆ। ਧੰਨਵਾਦੀ ਆ ਇਹਨਾਂ ਦੇ, ਛਾਬੜਾ ਜੀ ਦੇ। ਮੋਨੂ ਜਤਾਨੀ ਤੋਂ, ਜਤਾਨੀ ਵਾਲਿਆਂ ਦਾ ਮੋਨੂ, ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਮਦਰ ਜਾਂ ਭੈਣ ਇੱਥੇ ਹੋਣ ਆ ਜਾਣੇ ਤੇ ਆਪਾਂ ਸਾਰਿਆਂ ਨੇ ਉਹਨਾਂ ਨੂੰ ਵੀ ਦੇਖਣਾ। ਜ਼ਰੂਰੀ ਬੇਨਤੀ ਆ ਸਾਰੇ ਜਣੇ, ਬਾਬਾ ਜੀ ਦਾ ਲੰਗਰ ਚੱਲ ਰਿਹਾ। ਇੱਕ ਇੱਕ ਰਵੀ ਬਲ- ਰਵੀ ਦਾ ਪਰਿਵਾਰ, ਬਲਜਿੰਦਰ ਦਾ ਬੇਟਾ, ਉਹ ਵੀ ਜੇ ਇੱਥੇ ਕੋਈ ਆਏ ਹੋਣ, ਉਹਨਾਂ ਦੇ ਪਰਿਵਾਰ ਚੋਂ ਆ ਜਾਣ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਵੀ ਖਜ਼ਾਨਿਆਂ ਵਿੱਚੋਂ ਲੰਗਰ ਦੀਆਂ ਰਸਦਾਂ ਵਾਸਤੇ ਮਾਇਆ ਆਈ ਆ, ਰਸਦਾਂ ਆਈਆਂ, ਖਜ਼ਾਨੇ ਭਰਪੂਰ ਕਰੇ, ਅਕਾਲ ਪੁਰਖ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਸਾਡੇ ਐਨ ਆਰ I ਵੀਰ ਭਰਾ ਮੇਰੇ, ਉਹਨਾਂ ਨੇ ਵੀ ਬਹੁਤ ਬਹੁਤ ਮੇਲੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਸ ਰੱਖਦੇ ਹਾਂ ਮੇਲੇ ਦੀ ਵੀ ਇਸ ਵਾਰ ਤੋਂ ਵੀ ਅਗਲੀ ਵਾਰ ਮੇਲਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਹੋਰ ਵੀ ਅਰਦਾਸਾਂ ਬਾਬੇ ਜੀ ਅੱਗੇ ਕਰਦੇ ਹਾਂ ਕਿ ਬਾਬਾ ਜੀ ਜਿਨ੍ਹਾਂ ਦੀਆਂ ਵੀ ਮਨੋਕਾਮਨਾਵਾਂ ਇਹ ਪੂਰਨ ਨਹੀਂ ਹੋਈਆਂ, ਉਹਨਾਂ ਦੀਆਂ ਵੀ ਮਨੋਕਾਮਨਾਵਾਂ ਪੂਰਨ ਕਰਨ, ਮਨ ਇੱਛੇ ਫਲ ਦੇਣ, ਤੰਦਰੁਸਤੀ ਬਖਸ਼ਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਬਾਬਾ ਜੀ ਦੀ, ਸਾਈਂ ਜੀ, ਸਾਈਂ ਮੂਲ ਰਾਜ ਜੀ ਦੀ ਸਿਹਤ ਨਹੀਂ ਠੀਕ, ਉਹਦੇ ਕਰਕੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸਾਨੂੰ ਨਿਭਾਉਣਾ ਪੈ ਰਿਹਾ। ਅਸੀਂ ਇੰਨੀ ਜੋਗੇ ਨਹੀਂ ਕਿ ਮੇਲੇ ਨੂੰ ਨਿਭਾ ਸਕਦੇ ਜਾਂ ਨਿਭਾ ਸਕੀਏ। ਉਹਨਾਂ ਤੋਂ ਵਾਂਝੇ ਵਾਂਝੇ ਹੋ ਕੇ ਬੈਠਣਾ ਵੀ ਬਹੁਤ ਔਖਾ ਹੋ ਜਾਂਦਾ, ਪਰ ਫਿਰ ਵੀ ਅਸੀਂ ਅੱਜ ਕੋਸ਼ਿਸ਼ ਕੀਤੀ ਹੈ, ਨਿਮਾਣੀ ਜਿਹੀ ਕੋਸ਼ਿਸ਼ ਹੈ। ਇੰਨੀ ਜੋਗਾ ਨਹੀਂ ਕਿ ਇੰਨਾ ਮਾਣ ਬਖਸ਼ਿਆ ਤੁਸੀਂ, ਇੰਨੀ ਜੋਗੇ ਨਹੀਂ ਹਾਂ, ਨਿਮਾਣੇ ਹਾਂ। ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ, ਪੂਰੀ ਸੰਗਤ ਦਾ, ਪੂਰੇ ਨਗਰ ਦਾ, ਪੂਰੀ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ, ਸਾਨੂੰ ਚਰਨਾਂ ਨਾਲ ਲਾਇਆ, ਇਹ ਸੇਵਾ ਦਾ ਮੌਕਾ ਬਖਸ਼ਿਆ। ਸਰਪੰਚ ਸਾਹਿਬ ਦੇ ਰਿਣੀ ਹਾਂ, ਪੂਰੀ ਗ੍ਰਾਮ ਪੰਚਾਇਤ ਦੇ ਰਿਣੀ ਹਾਂ, ਸਾਰੇ ਸਮੂਹ ਨਗਰ ਨਿਵਾਸੀਆਂ ਦੇ ਰਿਣੀ ਹਾਂ।
ਆਸ ਰੱਖਦੇ ਹਾਂ ਅੱਗੇ ਤੋਂ ਵੀ ਇਸੇ ਹੀ ਤਰ੍ਹਾਂ ਇਹ ਮੇਲਾ ਸਾਰੇ ਰਲ ਮਿਲ ਕੇ ਮਨਾਵਾਂਗੇ, ਦਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਪ੍ਰੇਰਿਤ ਕਰਦੇ ਹਾਂ ਉਹਨਾਂ ਵੀਰ ਭਰਾਵਾਂ ਨੂੰ ਜਿਹੜੇ ਐਤਕੀ ਦੀ ਸੇਵਾ ਤੋਂ ਵਾਂਝੇ ਰਹਿ ਗਏ, ਅਗਲੀ ਵਾਰ ਅਕਾਲ ਪੁਰਖ ਉਹਨਾਂ ਨੂੰ ਸੇਵਾ ਦਾ ਮੌਕਾ ਬਖਸ਼ੇ। ਬੇਨਤੀ ਹੈ, ਜੋਦੜੀ ਅਕਾਲ ਪੁਰਖ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਦਾਤਾਂ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਅਕਾਲ ਪੁਰਖ ਤੋਂ ਮੰਗੀਆਂ, ਅਕਾਲ ਪੁਰਖ ਉਹਨਾਂ ਦੀ ਝੋਲੀਆਂ ਭਰੇ। ਬਾਬਾ ਮਸਤ ਵਲੀ ਸਰਕਾਰ ਉਹਨਾਂ ਦੇ ਭਾਈ ਜਿੰਨੇ ਵੀ ਮਨੋਕਾਮਨਾ ਮਨ ਇੱਛੇ ਫਲ ਆ ਉਹਨਾਂ ਨੂੰ ਦੇਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਭਾਜੀ ਸਾਡੇ ਪੂਰਨ ਜੀ ਸੈਕਟਰੀ, ਸਾਰਿਆਂ ਨੂੰ ਧੰਨਵਾਦ ਕਹਿਣਾ, ਸਾਰੇ ਲਾਈਵ ਪ੍ਰੋਗਰਾਮ ਵਾਲਿਆਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਅਮਾਨਤ ਬੈਠੇ, ਛਾਬੜਾ ਸਟੂਡੀਓ ਬੈਠੇ ਨੇ, ਹੋਰ ਵੀ ਪਤਵੰਤੇ ਸੱਜਣ ਆਏ ਹੋਏ ਨੇ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਹੋਈਆਂ ਨੇ। ਸਾਰਿਆਂ ਦੇ ਚੱਲੇ ਹੋਏ ਕਦਮਾਂ ਨੂੰ ਸਲਾਮ, ਨਮਸਕਾਰ। ਤੇ ਸਾਡੀ ਪੰਚਾਇਤ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੰਨਾ ਕੁਛ ਨਿਭਾਇਆ। ਇਹ ਜੋ ਮੇਲਾ ਸੀਗਾ ਕੱਲ੍ਹ ਦੀ ਰੇਂਜ ਦਾ ਮੇਲਾ ਸੀ, ਬਹੁਤ ਵੱਡਾ ਮੇਲਾ ਸੀਗਾ, ਸਾਡੀ ਸੋਚ ਤੋਂ ਬਾਹਰ ਸੀਗਾ। ਅਸੀਂ ਇੰਨਾ ਇਕੱਠ ਨਹੀਂ ਦੇਖਿਆ ਜਿੰਨਾ ਕੱਲ੍ਹ ਹੋ ਗਿਆ। ਫਿਰ ਵੀ ਮੈਂ ਧੰਨਵਾਦੀ ਹਾਂ ਮੇਰੇ ਨਗਰ ਦਾ, ਵਾਲ ਵਿੰਗਾ ਨਹੀਂ ਹੋਣ ਦਿੱਤਾ, ਜਿਨ੍ਹਾਂ ਨੇ ਸੇਵਾ ਲਈ, ਸੇਵਾ ਬਖਸ਼ੀ ਪਰਮਾਤਮਾ ਨੇ ਉਹਨਾਂ ਨੂੰ। ਕੱਲੇ ਕੱਲੇ ਪ੍ਰੋਗਰਾਮ ਤੇ ਉਹ ਖੜੇ ਨੇ। ਅੱਗੇ ਤੋਂ ਵੀ ਆਸ ਕਰਦਾ ਮੈਂ ਆਪਣੇ ਭਰਾਵਾਂ ਨੂੰ, ਆਪਣੀ ਪੰਚਾਇਤ ਨੂੰ, ਨਗਰ ਵਾਸੀਆਂ ਨੂੰ ਵੀ ਇਸ ਹੀ ਤਰ੍ਹਾਂ ਮੇਲਾ ਮਨਾਉਣ, ਖੁਸ਼ੀਆਂ ਪ੍ਰਾਪਤ ਕਰਨ ਅਕਾਲ ਪੁਰਖ ਦੇ ਘਰ ਦੀ। ਦਾਤਾ ਕਿਸੇ ਦਾ ਵੀ ਰਿਣ ਨਹੀਂ ਰੱਖਦਾ। ਜੇ ਕੋਈ ਸੇਵਾ ਕਰਨ ਆਉਂਦਾ, ਦਾਤਾ ਝੋਲੀਆਂ ਭਰਦਾ। ਭਾਈ ਅਸੀਂ ਬਹੁਤ ਕੁਝ ਪਾਇਆ, ਬੜੀ ਗਰੀਬੀ 'ਚ ਇੱਥੇ ਆਏ ਹਾਂ। ਹੌਲੀ ਹੌਲੀ ਵਾਧੇ ਵਾਧੇ ਇੱਥੋਂ ਤੱਕ ਸੇਵਾ ਕਰਦੇ ਕਰਦੇ ਅਕਾਲ ਪੁਰਖ ਨੇ ਝੋਲੀਆਂ ਭਰੀਆਂ। ਰਿਣ ਨਹੀਂ ਦੇ ਸਕਦੇ। ਕਿਸੇ ਕਿਸੇ ਵੇਲੇ ਮੈਨੂੰ ਲੱਗਦਾ ਹੁੰਦਾ ਵੀ ਯਾਰ ਮੇਰੀ ਉਮਰ ਨਹੀਂ, ਕੰਮ ਬਾਬਾ ਜੀ ਕਿੱਦਾਂ ਦੇ ਕਰਾਈ ਜਾਂਦਾ, ਪਰ ਬਖਸ਼ਿਸ਼ ਅਕਾਲ ਪੁਰਖ ਦੀ ਆ, ਮੇਰਾ ਨਹੀਂ ਕੁਛ। ਪੈਸਾ ਅਕਾਲ ਪੁਰਖ ਬਖਸ਼ਿਸ਼ ਕਰਦਾ ਤੁਹਾਡੇ ਸੰਗਤਾਂ ਦੇ ਜ਼ਰੀਏ, ਘਰੋਂ ਕੁਛ ਨਹੀਂ ਲਾਉਂਦੇ, ਨਾ ਹੀ ਜੋਗੇ ਹਾਂ। ਧੰਨਵਾਦ ਤੁਹਾਡੀਆਂ ਸੰਗਤਾਂ ਸਾਰਿਆਂ ਦਾ ਧੰਨਵਾਦ। ਜੈਕਾਰਾ ਬਾਬੇ ਮਸਤਾਂ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਧੰਨਵਾਦ।
ਦਾਰੀ ਹੋ ਲੋੜ ਪੈਣ ਤੇ ਉਹ ਲੋੜ ਪੈਣ ਤੇ ਰੱਬ ਦੇ ਨਾਲ ਹੈ ਇਹ ਹੈ ਮੱਥਾ ਲਾਉਂਦੇ। ਉਹ ਲੋੜ ਪੈਣ ਤੇ ਰੱਬ ਦੇ ਨਾਲ ਹੈ ਇਹ ਹੈ ਮੱਥਾ ਲਾਉਂਦੇ। ਉਹ ਦਿਲ ਦੇ ਵਿੱਚ ਜੇ ਆ ਜਾਵੇ ਇਹ ਜਾਨ ਮੋਇਆਂ ਵਿੱਚ ਹੀ ਪਾਉਂਦੇ। ਉਹ ਦਿਲ ਦੇ ਵਿੱਚ ਜੇ ਆ ਜਾਵੇ ਇਹ ਜਾਨ ਮੋਇਆਂ ਵਿੱਚ ਹੀ ਪਾਉਂਦੇ। ਉਹ ਇੱਕਾਂ ਦੇ ਵਿੱਚ ਮਾਰਨ ਛਾਲਾਂ, ਹਰ ਲੱਗਦੀ ਮੌਤ ਪਿਆਰੀ। ਉਹ ਰੱਬ ਦੇ ਘਰ ਦੇ ਵਿੱਚ ਐ ਲੋਕੋ, ਉਹ ਬਲੀਆਂ ਦੀ ਸਰਦਾਰੀ।
ਮੈਂ ਨੂੰ ਮੈਂ ਨਾ ਜਾਣਦਾ ਜੇ ਤੂੰ ਨਾ ਹੁੰਦਾ। ਐ ਮਾਲਕ, ਮੈਨੂੰ ਕਮਲੇ ਰੋਂਦੇ ਨੂੰ ਕਿਹਨੇ ਪੁੱਛਣਾ ਸੀ ਜੇ ਤੇਰਾ ਮੇਰੇ ਸਿਰ ਤੇ ਹੱਥ ਨਾ ਹੁੰਦਾ। ਮੈਂ ਨੂੰ ਮੈਂ ਨਾ ਜਾਣਦਾ ਜੇ ਤੂੰ ਨਾ ਹੁੰਦਾ, ਮੈਂ ਹੱਕ ਨੂੰ ਹੱਕ ਪਛਾਣਦਾ ਜੇ ਤੂੰ ਨਾ ਹੁੰਦਾ। ਇਹ ਸਾਰੀਆਂ ਖੇਡਾਂ ਮਾਲਕਾ ਤੇਰੀਆਂ ਹੀ ਆ, ਮੇਰਾ ਤਾਂ ਕੁਛ ਨਹੀਂ ਹੈ। ਤਾੜੀਆਂ ਲਾ ਦਿਓ ਇੱਕ ਵਾਰੀ ਸਾਡੀ ਭੈਣ ਜੀ।
ਸਰਦਾਰੀ। ਬਲੀ ਸਰਕਾਰ, ਕਿਉਂਕਿ ਰੱਬ ਦੇ ਨਾਲ ਮੱਥਾ ਕਿੱਦਾਂ ਲਾਉਂਦੇ?
तेरी गली बाबुल खूबसूरत ये जमाने याद आएंगे, चाह के भी हम तुम्हें ना भूल पाएंगे। मुश्किल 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 दामन को छुड़ाना लगता है।
ਜੀ ਨੀ ਮੈਨੂੰ ਕਿੱਦਾਂ ਦਾ ਬੰਦਾ ਲੱਭ ਕੇ ਦੇਤਾ, ਚਿੜੀ ਦੇ ਸੁਪਨੇ ਲੈਂਦਾ ਪਿਆ ਵਾ। ਅਰੇ ਮਰ ਲਾ ਵੇ ਮਰ ਜਾਣਿਆ, ਹੁਣ ਤਾਂ ਹੋ ਗਿਆ ਨਾ ਚਿਰ ਮਰੀ ਹੋਈ ਨੂੰ ਆ, ਹੁਣ ਤਾਂ ਉਹਦੇ ਖੜਾ ਛੱਡ ਦੇ।
ਹਾਂ ਹਾਂ, ਉਹ ਭੈਣ ਦੀ ਮਾਮੀ ਮਰ ਤਾਂ ਗਈ ਆ, ਸੁਪਨੇ 'ਚ ਮੇਰੇ ਆਈ ਜਾਂਦੀ ਆ।
ਹਾਂ, ਕੀ ਗੱਲ, ਤੈਨੂੰ ਮੈਂ ਚੰਗੀ ਨਹੀਂ ਲੱਗਦੀ?
ਨਾ ਨਾ,
ਨਹੀਂ ਚੰਗੀ ਲੱਗਦੀ ਤਾਂ ਤੇਰੇ ਘਰ ਚ ਮੈਂ ਪਾਲੀ ਰਹਿੰਦੀ ਵੇ।
ਹਾਂ, ਤੂੰ ਚੱਲੀ, ਥੋੜਾ ਪਰੇ ਹੋ ਕੇ ਚੱਲੀ, ਇੱਥੇ ਧੂਆਂ ਨਾ ਕਰ ਦੇ।
ਮੈਂ ਚੱਲੀ। ਹਾਂ, ਕਿਆ ਮਰ ਜਾਣਾ, ਦੇਖ ਲਾ, ਮੈਨੂੰ ਕਹਿੰਦਾ ਚਲੇ ਜਾ। ਵੇ ਜੇ ਮੈਂ ਚੱਲ ਗਈ ਨਾ, ਅੱਖਾਂ 'ਚ ਘਸੁੰਨ ਦੇ ਕੇ ਰਹਿ ਕਰੂੰਗਾ, ਘਸੁੰਨ ਦੇ ਕੇ।
ਹਾਂ, ਇਹ ਤੇਰਾ ਭੁਲੇਖਾ ਗਾ, ਜੇ ਮੈਂ ਮਾਰੇ ਨਾ ਘਸੁੰਨ, ਤੇਰੇ ਰਾਤ ਪਾ ਦੂੰ ਰਾਤ।
ਹਾਂ, ਅੱਛਾ, ਵੇ ਮੇਰੇ ਘਸੁੰਨ ਮਾਰੂਗਾ?
ਹਾਂ ਹਾਂ ਹਾਂ।
ਘਸੁੰਨ ਮਾਰ ਆਪਣੀ ਅਗਲਿਆਂ ਦੇ, ਘਸੁੰਨ ਮਾਰ ਆਪਣੇ ਪਿਛਲਿਆਂ ਦੇ, ਤੂੰ ਮੈਨੂੰ।
से बंधा जन्मों का ये बंधन, प्यार से जोड़ा है रब ने प्रीत का।
दामन। सात फेरों से बंधा जन्मों का ये बंधन, प्यार से जोड़ा है रब ने प्रीत का दामन। है नई रस्में नई कस्में नई उलझन, होंठ है खामोश लेकिन कह रही धड़कन। धड़कन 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 मेरी धड़कन धड़कन तेरी धड़कन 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 मेरी धड़कन मेरी धड़कन। मुश्किल अश्कों को छुपाना लगता है, मुश्किल अश्कों को छुपाना लगता है, दुल्हन का तो दिल दीवाना लगता है। पल भर में कैसे बदलते हैं रिश्ते।
ਲੌਕ ਕਰ ਦੇਣੀ ਗੱਡੀ ਚੰਗੀ ਤਰ੍ਹਾਂ। ਰਿਕਾਰਡਿੰਗ ਲਾ ਦੇ। ਕਾਕਾ, ਢੋਲ ਨਾ ਵਜਾ, ਦੁਨੀਆ ਸੁਣਦੇ ਉੱਥੇ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਸਾਈਂ ਮੂਲਰਾਜ ਜੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਮਾਇਆ ਭੇਟ ਹੋਈ ਹੈ। ਬਾਬਾ ਜੀ ਆਪਣੇ ਦਰੋਂ ਨੂੰ ਚੜ੍ਹਦੀਆਂ ਕਲਾਂ ਬਖਸ਼ ਕਰਨ, ਸਾਰੇ ਕਾਰਜ ਰਾਸ ਕਰਨ, ਦੇਸ਼ ਵਿਦੇਸ਼ ਵਿੱਚ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਜੈ ਮਸਤਾਂ ਦੀ, ਜੈ।
ਜਿਹਦੇ ਦਰ ਤੋਂ ਮੁਰਾਦਾਂ ਇਲਾਹੀ ਮਿਲੇ ਪਿਆ, ਜਿਹਦੇ ਦਰ ਤੋਂ ਮੁਰਾਦਾਂ ਇਲਾਹੀ ਮਿਲੇ ਪਿਆ, ਆਉਂਦੇ ਜੱਗ ਦੇ ਨੇ ਲੋਕ ਉਹਦਾ ਕਰਨ ਸਤਿਕਾਰ। ਜਿਹਦੇ ਦਰ ਤੋਂ ਮੁਰਾਦਾਂ ਮੁਰਾਦਾਂ, ਜਿਹਦੇ ਦਰ ਤੋਂ ਮੁਰਾਦਾਂ ਇਲਾਹੀ ਮਿਲੇ ਪਿਆ, ਆਉਂਦੇ ਜੱਗ ਦੇ ਨੇ ਲੋਕ ਉਹਦਾ ਕਰਨ ਸਤਿਕਾਰ, ਆਉਂਦੇ ਜੱਗ ਦੇ ਨੇ ਲੋਕ ਉਹਦਾ। ਕੀਤੀ ਕਰਨੀ ਤੇ ਕਹਿਣੀ, ਕੀਤੀ ਕਰਨੀ ਤੇ ਕਹਿਣੀ, ਕੀਤੀ ਕਰਨੀ ਤੇ ਕਹਿਣੀ, ਵਿੱਚ ਫਰਕ ਨਹੀਂ ਰਵਾ। ਕੀਤੀ ਕਰਨੀ ਤੇ ਕਹਿਣੀ, ਵਿੱਚ ਫਰਕ ਨਹੀਂ ਰਵਾ। ਦੁਨੀਆ ਤੇ, ਦੁਨੀਆ ਤੇ, ਦੁਨੀਆ ਤੇ ਹੁੰਦਾ ਮੇਰੇ ਪੀਰ ਦਿਆ ਦੁਨੀਆ ਤੇ ਹੁੰਦਾ।